जनों को भगवन दीजे यही विशद वरदान। अपने भक्त जनों को भगवन दीजे यही विशद वरदान। इति सरस्वती प्रार्थनोपासना मंत्रः। अथ अग्नथा। ॐ भूर्भुवः स्वः। ॐ भूर्भुवः सगौरिवभुम्ना पृथिवी ववर्णा तस्यास्ते पृथिवी देवयजने पृष्ठे अग्निमन्नादमन्नादयादधे। नानातेन समेधये स्वाहा। इदमग्नये जातवेदसे दन्नमः। ॐ अदिते नमः। ॐ अनुमते नमः। ॐ सरस्वते नमः। ॐ देव सविता प्रसुवैद्यं प्रसुवैद्यपतें भगाय दिव्यो गन्धर्वाके तपोके तन्नः पुनातु वाचस्पतिर्वाचं नः सदतु। ॐ अग्नये स्वाहा। इदमग्नये दन्नमम। ॐ सोमाय स्वाहा। इदं सोमाय दन्नमम। ॐ प्रजापतये स्वाहा।
सियापति रामचंद्र महाराज की जय। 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 सियापति रामचंद्र महाराज की जय।
सियापति रामचंद्र महाराज की जय। सियापति रामचंद्र महाराज की जय। सियापति रामचंद्र महाराज की जय। सियापति रामचंद्र महाराज की जय। सियापति रामचंद्र महाराज की जय। सियापति रामचंद्र महाराज की जय।
ਤੀਸਰਾ ਜੋ ਜਾਣਕਾਰੀ ਅੱਜ ਪਰ ਮ- ਰਾਮ ਜੀ ਦੀ ਪ੍ਰਾਣ ਪ੍ਰਤਿਸ਼ਠਾ ਹੋ ਰਹੀ ਹੈ, ਉਸ ਦੇ ਸੰਬੰਧ ਤੁਸੀਂ ਹਵਨ ਕੀਤਾ ਤੇ ਕੀ ਕਹਿਣਾ ਚਾਹੁੰਦੇ?
ਅੱਜ ਅਸੀਂ ਬੜੇ ਭਾਗਾਂਸ਼ਾਲੀ ਹਾਂ, ਭਾਗਾਂ ਵਾਲੇ ਹਾਂ ਸਾਰੇ, ਕਿ ਅੱਜ ਸਾਡੇ ਪ੍ਰਭੂ ਭਗਵਾਨ ਸ਼੍ਰੀ ਰਾਮ ਜੀ ਦੀ ਮੂਰਤੀ ਦੀ ਪ੍ਰਾਣ ਪ੍ਰਤਿਸ਼ਠਾ ਅਯੁੱਧਿਆ 'ਚ ਬਣੇ ਸ਼੍ਰੀ ਰਾਮ ਮੰਦਿਰ 'ਚ ਉਹਨਾਂ ਦੇ ਜਨਮ ਸਥਾਨ ਦੇ ਉੱਤੇ ਹੋ ਰਹੀ ਹੈਗੀ ਹੈ। ਇਹ ਸਾਰੇ ਹਿੰਦੁਸਤਾਨ ਦੇ ਖੱਤਰੀਆਂ ਦੇ ਵਿੱਚ, ਵਿਸ਼ੇਸ਼ ਤੌਰ ਤੇ ਸਾਰੇ ਹਿੰਦੁਸਤਾਨੀਆਂ 'ਚ, ਪੰਜਾਬ ਵਾਸੀਆਂ 'ਚ ਤੇ ਮੈਂ ਸਮਝਦਾ ਵੀ ਦੁਨੀਆ ਭਰ ਦੇ ਵਿੱਚ ਅੱਜ ਦਾ ਦਿਨ ਜਿਹੜਾ ਹੈਗਾ ਬੜਾ ਖੁਸ਼ੀਆਂ ਤੇ ਖੇੜਿਆਂ ਨਾਲ ਮਨਾਇਆ ਜਾ ਰਿਹਾ ਹੈ। ਭਗਵਾਨ ਸ਼੍ਰੀ ਰਾਮ ਦਾ ਗੁਣਗਾਨ ਕੀਤਾ ਜਾ ਰਿਹਾ ਹੈਗਾ ਵਾ। ਅੱਜ ਉਸ ਕੜੀ ਦੇ ਵਿੱਚ ਖੱਤਰੀ ਭਵਨ ਮੋਗਾ ਅ, ਵਿਖੇ ਅਸੀਂ ਹਵਨ ਯੱਗ ਕਰਵਾਇਆ ਹੈਗਾ ਤੇ ਸਾਡੇ ਦਿਵਾਕਰ ਭਾਰਤੀ ਜੀ ਜੋ ਜਿਨ੍ਹਾਂ ਨੇ ਹਵਨ ਯੱਗ ਕਰਾਇਆ ਪ੍ਰੋਹਤ, ਉਹਨਾਂ ਨੇ ਭਗਵਾਨ ਰਾਮ ਦੀ ਜੀਵਨੀ ਜੀਵਨ ਬਾਰੇ ਵੀ ਸਾਰਿਆਂ ਨੂੰ ਪ੍ਰਕਾਸ਼ ਪਾਇਆ, ਜਾਣਕਾਰੀ ਦਿੱਤੀ ਹੈਗੀ ਹੈ। ਲੱਡੂ ਵੰਡੇ ਗਏ ਹੈ, ਮਠਿਆਈਆਂ ਵੰਡੀਆਂ ਗਈਆਂ ਹੈਗੀਆਂ ਅੱਜ। ਤੇ ਅੱਜ ਖੱਤਰੀ ਭਵਨ ਨੂੰ ਇੱਕ ਦੁਲਹਨ ਦੀ ਤਰ੍ਹਾਂ ਸਜਾਇਆ ਗਿਆ ਹੈਗਾ ਤੇ ਲਾਈਟਾਂ ਲੜੀਆਂ ਲੱਗੀਆਂ, ਗੁਬਾਰੇ ਰੰਗ ਬਰੰਗੇ ਲਾਏ ਗਏ ਹੈ ਔਰ ਰਾਤ ਨੂੰ ਅੱਜ ਦੀਪਮਾਲਾ ਇਸ ਖੱਤਰੀ ਭਵਨ ਦੇ ਉੱਤੇ ਕੀਤੀ ਜਾਊਗੀ। ਔਰ ਮੈਂ ਸਾਰੀ ਆਪਣੀ ਖੱਤਰੀ ਬਰਾਦਰੀ ਨੂੰ, ਮੋਗੇ ਦੀ ਨੂੰ, ਪੰਜਾਬ ਦੀ ਨੂੰ, ਦੇਸ਼ ਦੀ ਲੱਖਾਂ ਦੀ ਤਾਦਾਦ 'ਚ ਜੋ ਸਾਡੇ ਭਗਵਾਨ ਰਾਮ ਦੇ ਅਸੀਂ ਵੰਸ਼ਜ ਹੈ, ਉਹ ਭਗਵਾਨ ਰਾਮ ਸਾਡੇ ਪੂਰਵਜ ਹੈ। ਅੱਜ ਸਾਡੇ ਪੂਰਵਜ ਦੀ ਅ, ਭਗਵਾਨ ਸ਼੍ਰੀ ਰਾਮ ਦੀ ਮੂਰਤੀ ਦੀ ਪ੍ਰਾਣ ਪ੍ਰਤਿਸ਼ਠਾ ਹੋਈ ਹੈ। ਸਾਨੂੰ ਵਿਸ਼ੇਸ਼ ਜਿਹੜੀ ਅੱਜ ਖੱਤਰੀ ਬਰਾਦਰੀ ਨੂੰ ਖੁਸ਼ੀ ਹੈ, ਸਾਰੇ ਦੇਸ਼ ਵਾਸੀਆਂ ਨੂੰ, ਸਾਰੇ ਪੰਜਾਬ ਵਾਸੀਆਂ ਨੂੰ, ਦੁਨੀਆ ਭਰ ਦੇ ਵਿੱਚ ਵਸੇ ਰਾਮ ਭਗਤਾਂ ਨੂੰ ਮੈਂ ਅੱਜ ਦੇ ਇਸ ਸ਼ੁਭ ਦਿਹਾੜੇ ਦੇ ਉੱਤੇ, ਇਤਿਹਾਸਕ ਦਿਹਾੜੇ ਦੇ ਉੱਤੇ ਲੱਖ ਲੱਖ ਵਧਾਈ ਦਿੰਦਾ ਹਾਂ।
झोपड़ी के भाग आज खुल जाएंगे, राम आएंगे। मेरी झोपड़ी के भाग आज खुल जाएंगे, राम आएंगे। राम आएंगे तो अंगना सजाऊंगी, राम आएंगे तो अंगना सजाऊंगी।
दीप जला के दिवाली मैं मनाऊंगी, दीप जला के दिवाली मैं मनाऊंगी। मेरे जन्मों के सारे पाप मिट जाएंगे, राम आएंगे। मेरे जन्मों के सारे पाप मिट जाएंगे, राम आएंगे। राम झूलेंगे तो पालना झुलाऊंगी, राम झूलेंगे तो पालना झुलाऊंगी। मीठे मीठे मैं भजन सुनाऊंगी, मीठे मीठे मैं भजन सुनाऊंगी। माखन मिश्री मैं राम को खिलाऊंगी, माखन मिश्री मैं राम को खिलाऊंगी। मेरे जन्मों के सारी दुख मिट जाएंगे, राम आएंगे। मेरी झोपड़ी के भाग आज खुल जाएंगे, राम आएंगे।